ਇਸ ਤਸਵੀਰ ਦੇ ਵਿੱਚ ਸਤਨਾਮ ਸਿੰਘ ਨੂੰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਤੇ ਉਸ ਵਕਤ ਦੇ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਦੇ ਨਾਲ ਵੇਖਿਆ ਜਾ ਸਕਦਾ ਹੈ। ਇਹ ਤਸਵੀਰ ਜੋ ਕਿ ਤੁਸੀਂ ਇਸ ਵਕਤ ਸਕਰੀਨ ਤੇ ਵੇਖ ਰਹੇ ਹੋ, ਉਹੀ ਸਤਨਾਮ ਸਿੰਘ ਜਿਨ੍ਹਾਂ ਵੱਲੋਂ ਮੈਨੂੰ ਫੋਨ ਕੀਤਾ ਗਿਆ, ਉਹੀ ਸਤਨਾਮ ਸਿੰਘ ਜੋ ਕਿ ਕਹਿ ਰਿਹਾ ਕਿ ਮੈਂ ਬੱਬਰ ਖਾਲਸਾ ਇੰਟਰਨੈਸ਼ਨਲ ਦਾ France ਦਾ Handler ਨਹੀਂ ਹਾਂ, ਮੈਂ ਸੱਤਾ ਨਹੀਂ ਹਾਂ। ਤਕਰੀਬਨ 30 ਸਾਲ ਹੋ ਗਏ France ਦੇ ਵਿੱਚ ਰਹਿੰਦੇ ਹੋਏ, ਮੈਂ ਆਪਣਾ ਕਾਰੋਬਾਰ ਕਰਦਾ, ਮੈਂ ਆਪਣਾ ਕੰਮਕਾਜ ਕਰਦਾ, ਇੱਕ ਰਿਸਪੈਕਟੇਬਲ France ਦਾ ਸਿਟੀਜ਼ਨ ਹਾਂ। ਹਾਂ, ਇਹ ਮੈਂ ਜ਼ਰੂਰ ਮੰਨਦਾ ਹਾਂ ਕਿ ਗੁਰਦੁਆਰਾ ਦੇ ਵਿੱਚ ਅਸੀਂ ਜਾਂਦੇ ਵੀ ਹਾਂ, ਕੌਮ ਦੀ ਗੱਲ ਵੀ ਕਰਦੇ ਹਾਂ, ਕੌਮ ਦੇ ਸੰਘਰਸ਼ ਦੀ ਗੱਲ ਵੀ ਕਰਦੇ ਹਾਂ, ਲੇਕਿਨ ਅੱਤਵਾਦੀ ਜਾਂ ਖਾੜਕੂ ਜਥੇਬੰਦੀਆਂ ਦੇ ਨਾਲ ਮੇਰਾ ਕੋਈ ਵੀ ਵਾਹ ਵਾਸਤਾ ਨਹੀਂ, ਜਿਵੇਂ ਕਿ ਪੰਜਾਬ ਪੁਲਿਸ ਨੇ ਦੁਨੀਆ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ। ਹੁਣ ਦੋਸਤੋ, ਇਹ ਤਸਵੀਰ ਪੰਜਾਬ ਦੇ ਮੁੱਖ ਮੰਤਰੀ, then Member Parliament, now Chief Minister Bhagwant Mann ਦੀ ਇਹਨਾਂ ਹੀ ਸਤਨਾਮ ਸਿੰਘ ਹੋਰਾਂ ਦੇ ਨਾਲ ਹੈ, ਜੋ ਕਿ ਆਪਣੇ ਆਪ ਨੂੰ ਕਬੱਡੀ ਦਾ ਇੱਕ ਪ੍ਰਮੋਟਰ ਵੀ ਦੱਸਦੇ ਨੇ, France ਦਾ ਇੱਕ ਕਾਰੋਬਾਰੀ ਦੱਸਦੇ ਨੇ। ਇਹ ਤਸਵੀਰ 2016 ਜਾਂ 17 ਦੀ ਹੋ ਸਕਦੀ ਹੈ। ਇੱਕ ਮੈਂਬਰ ਪਾਰਲੀਮੈਂਟ ਰਹਿੰਦੇ ਹੋਏ, ਆਮ ਆਦਮੀ ਪਾਰਟੀ ਦੇ ਲੀਡਰ ਹੁੰਦਿਆਂ ਹੋਇਆਂ ਮੁੱਖ ਮੰਤਰੀ, ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ France ਜਾਂਦੇ ਨੇ। ਇਹ ਤਸਵੀਰ ਜੋ ਇਸ ਵਕਤ ਤੁਸੀਂ ਸਕਰੀਨ ਉੱਤੇ ਵੇਖ ਰਹੇ ਹੋ, ਉਸੇ ਕਬੱਡੀ ਟੂਰਨਾਮੈਂਟ ਜੋ ਕਿ France ਦੇ ਵਿੱਚ ਪੋਸੀਬਲੀ ਆਯੋਜਿਤ ਕੀਤਾ ਗਿਆ, ਉਸੇ ਵਕਤ ਦੀ ਹੈ, ਜਦੋਂ ਉਸ ਵਕਤ ਮੈਂਬਰ ਪਾਰਲੀਮੈਂਟ ਤੇ ਅੱਜ ਦੇ ਚੀਫ ਮਿਨਿਸਟਰ ਭਗਵੰਤ ਮਾਨ ਸਤਨਾਮ ਸਿੰਘ ਦੇ ਨਾਲ ਹੱਥ ਮਿਲਾ ਰਹੇ ਨੇ।